ਇਹ ਪਿਛਲੇ ਦਿਨੀ ਇੱਕ ਦਰਖਾਸਤ ਜਿਹੜੀ ਐ ਕ੍ਰਿਸ਼ਨ ਭਾਈਚਾਰੇ ਦੇ ਮੈਂਬਰਾਂ ਵੱਲੋਂ ਦਿੱਤੀ ਗਈ ਸੀ। ਔਰ ਉਹਦੇ ਵਿੱਚ ਵਿਕੀ ਗੋਲਡ ਉਹਨਾਂ ਨੇ ਦਰਖਾਸਤ ਦਿੱਤੀ ਗਈ ਹੈ। ਜਿਹਦੇ ਮوضوع ਤੋਂ ਜਿਹੜੀ ਆ ਉਹ ਇੱਕ ਮੁਕੱਦਮਾ ਦਰਜ ਕੀਤਾ ਗਿਆ सदर ਥਾਣੇ ਦੇ ਵਿੱਚ 87/22 ਔਰ ਇਹਦੇ ਵਿੱਚ ਅਗਲੀ ਤਫ਼ਤੀਸ਼ ਚੱਲ ਰਹੀ ਹੈ ਕੋਈ ਫਿਲਮ ਜਾਟ ਦੇ ਵਿੱਚ ਉਹਨਾਂ ਨੇ ਇਤਰਾਜ਼ ਕੀਤਾ ਸੀਗਾ ਵੀ ਇਹ ਸਾਡੇ ਧਾਰਮਿਕ ਭਾਵਨਾਵਾਂ ਨੂੰ ਕੇਸ ਪਹੁੰਚਿਆ। ਉਹਦੀ ਤਫ਼ਤੀਸ਼ ਜਿਹੜੀ ਆ ਆਰੰਭ ਕੀਤੀ ਗਈ ਹੈ। ਤੋ ਜਿਹੜੀ ਐਫਆਈਆਰ ਤਦੋਂ ਦਰਜ ਕੀਤੀ ਗਈ ਹੈ ਤੇ ਕਿੰਨ ਲੋਕਾਂ ਦੇ ਕਿਸੇ ਵੀ ਕਿੰਨੇ ਜਿਹੜੇ ਲੋਕ ਐਚ ਜਿਹੜਾ ਐਫਆਈਆਰ ਤੇ ਨਾਮ ਦਰਜ ਇਨੀਸੈਂਟਲੀ 87/25 ਐਫਆਈਆਰ ਦਰਜ ਹੋਈ ਆ ਪਰ ਇਹਦੇ ਵਿੱਚ ਜਿਹੜੀ ਆ ਉਹ ਹੜਤਾਲ ਜਿਹੜੀ ਬੜੀ ਲੰਬਾਈ ਨਾਲ ਕੀਤੀ ਜਾ ਰਹੀ ਹੈ ਫਿਲਮ ਸਟਾਰਾਂ ਤੇ ਕੀਤੀ ਗਈ ਹੈ ਜਿਹਦੇ ਵਿੱਚ ਜੋ ਜਿਹੜੇ ਵੀ ਉਹਨਾਂ ਨੇ ਦਰਜ ਕੀਤੇ ਆ ਨਾਮ ਉਹ ਅਸੀਂ ਵੇਖਾਂਗੇ ਕਿਹੜੇ ਫਿਲਮ ਸਟਾਰਾਂ ਨੇ ਕੀ ਆ ਉਹ ਫਿਲਮ ਵੀ ਵੇਖਣ ਤੋਂ ਹੀ ਪਤਾ ਲੱਗਣਾ ਕੀ ਆ ਉਹ ਦੋ ਦਿਨ ਪਹਿਲਾਂ ਪ੍ਰੋਟੈਸਟ ਵੀ ਕੀਤਾ ਸੀ ਉਹਨਾਂ ਨੇ આરોਪ ਲਗਾਏ ਸੀਗੇ ਤੇ ਸ਼ਿਕਾਇਤ ਦਿੱਤੀ ਸਾਡੇ ਕੋਲ ਸਾਡੇ ਕੋਲ ਦਰਖਾਸਤ प्राप्त ਹੋਈ ਸੀ ਜਿਹੜੀ ਜੋ ਦਰਖਾਸਤ ਦਿੱਤੀ ਹੈ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਹੈ ਬਾਕੀ ਦਾਨੇ ਤਪੀਸ਼ ਦਾ ਚਲੇਗਾ ਥੈਂਕ ਯੂ ਤੇ ਜਿਹੜੇ ਲੋਕਾਂ ਦੇ ਖਿਲਾਫ ਐਫਆਈਆ ਦਰਕੀਤੀ ਕਿ ਉਹਨਾਂ ਨੂੰ ਨੋਟਿਸ ਵੀ ਜਾਰੀ ਕਰੇ ਨਹੀਂ ਪਹਿਲਾਂ ਅਸੀਂ ਆਪਣੀ ਤਪੀਸ਼ ਕਰਾਂਗੇ ਔਰ ਤਪੀਸ਼ ਦਾ ਹਿੱਸਾ ਹੈ ਇਹਨੂੰ ਅਸੀਂ ਡਿਸਕਲੋਜ਼ ਨਹੀਂ ਕੁਝ ਕਰ ਸਕਦੇ ਪਰ ਨੋਟਿਸ ਤਾਂ ਜਾਰੀ ਕਰੂਗੇ ਜੀ ਸਾਹਿਬ ਜੋ ਵੀ ਹੋਏਗਾ ਤਪੀਸ਼ਦਾਨ ਉਹ ਬੈਸਟ